ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਕੋਟੀਆਂ ਸਕੀਵੀਆਂ ਦੀ ਵੀਡੀਓ। ਬਹੁਤ ਸੋਹਣੇ ਪੀਸ ਹੋਣਗੇ ਕਿਉਂਕਿ ਤੁਹਾਡੀ ਡਿਮਾਂਡ ਬਹੁਤ ਸਾਰੀ ਆ ਰਹੀ ਸੀ। ਮੈਂ ਇੱਕ ਸ਼ਾਰਟ ਵੀਡੀਓ ਪਾਈ ਸੀਗੀ ਕੋਟੀਆਂ ਦੀ, ਜਿਹਦੇ ਵਿੱਚ ਇੱਕ ਬਲੈਕ ਕਲਰ ਸੀਗਾ ਚੈੱਕ ਵਾਲਾ ਔਰ ਇੱਕ ਮੈਰੂਨ ਕਲਰ, ਔਰ ਸਾਰੇ ਪੀਸ ਸੋਲਡ ਆਊਟ ਹੋ ਗਏ ਨੇ। ਬਹੁਤ ਬਹੁਤ thank you, ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ ਤੇ ਉਮੀਦ ਕਰਦੀ ਹਾਂ ਇਸ ਵੀਡੀਓ ਨੂੰ ਵੀ ਬਹੁਤ ਪਿਆਰ ਦਿਓ। ਘਰੋਂ ਮੈਂ ਬਣਾ ਰਹੀ ਹਾਂ ਵੀਡੀਓ, ਥੋੜੀ ਤਬੀਅਤ ਠੀਕ ਨਹੀਂ ਸੀ ਤੇ ਵੀਡੀਓ ਬਣਾ ਰਹੀ ਹਾਂ ਘਰੋਂ, ਪਰ ਤੁਸੀਂ ਪਿਆਰ ਦੇਣਾ ਹੈ, ਠੀਕ ਹੈ, ਔਰ ਵੀਡੀਓ ਨੂੰ ਸ਼ੇਅਰ ਕਰਨਾ ਹੈ। ਤੇ ਅੱਜ ਦੀ ਪਹਿਲੀ ਆਈਟਮ ਹੈਗੀ ਆਪਣੀ ਇਹ ਸਕੀਵੀ, ਲੌਂਗ ਸਕੀਵੀ ਆ। ਮੇਰੇ ਕੋਲ ਸ਼ਾਰਟ ਵੀ ਹੈਗੀ ਆ। ਸ਼ਾਰਟ ਇੱਥੋਂ ਤੱਕ ਆਏਗੀ ਔਰ ਇਹ ਲੌਂਗ ਆ, ਇਹ ਆਪਣੀ ਵੇਸਟ ਤੱਕ ਜਾਏਗੀ। ਦੇਖੋ, ਠੀਕ ਹੈ, ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਬਹੁਤ ਹੀ ਸੋਹਣੇ ਸੋਹਣੇ। ਪੀਸ ਚੈੱਕ ਕਰੋ ਤੁਸੀਂ, ਸਾਈਜ਼ ਖੁੱਲਾ ਡੁੱਲਾ ਆਏਗਾ। ਲਓ ਜੀ, ਫ੍ਰੀ ਸਾਈਜ਼ ਆ, ਜਿਹੜਾ ਮਰਜ਼ੀ ਇਹਨੂੰ ਵੇਅਰ ਕਰ ਸਕਦਾ, ਠੀਕ ਹੈ। ਔਰ ਬਾਜੂ ਵਗੈਰਾ ਵੀ ਕਾਫੀ ਲੈਂਥੀ ਨੇ, ਦੇਖੋ ਖੁੱਲੀਆਂ ਡੁੱਲੀਆਂ, ਔਰ ਬਹੁਤ ਹੀ ਸੋਹਣਾ ਇਹਦਾ ਵਰਕ ਵੀ, ਜਿਹੜਾ ਮਤਲਬ ਇਹਦੀ ਬੁਣਤੀ ਆ ਉਹ ਵੀ ਬਹੁਤ ਪਿਆਰੀ ਆ, ਔਰ ਫੈਬਰਿਕ ਵੀ ਸੋ ਗੁੱਡ ਆ, ਬਹੁਤ ਹੀ ਸੋਹਣਾ ਫੈਬਰਿਕ ਆ ਤੇ ਬਹੁਤ ਹੀ ਸੋਹਣੇ ਪੀਸ ਨੇ ਔਰ ਨਿੱਘੇ ਵੀ ਬਹੁਤ ਨੇ, ਠੀਕ ਹੈ। ਤੇ ਇਹ ਆਪਣਾ ਪਹਿਲਾ ਸੀ ਪੀਸ ਸੀਗਾ ਜਿਹੜਾ ਮੈਂ ਵੇਅਰ ਕਰਕੇ ਬੈਠੀ ਹੋਈ ਆ। ਹੁਣ ਮੈਂ ਤੁਹਾਨੂੰ ਇਹਦੇ ਨੈਕਸਟ ਕਲਰ ਦਿਖਾ ਦਿੰਦੀ ਆ, ਠੀਕ ਹੈ। ਨੈਕਸਟ ਕਲਰ ਇਹਦੇ ਵਿੱਚ ਮਿਲੇਗਾ ਮੈਰੂਨ ਕਲਰ ਔਰ ਬਹੁਤ ਹੀ ਸੋਹਣਾ ਪੀਸ ਆ। ਬੈਕ ਸਾਈਡ ਤੇ ਬੁਣਤੀ ਨਹੀਂ ਆਏਗੀ, ਫਰੰਟ ਸਾਈਡ ਤੇ ਬੁਣਤੀ ਆ ਔਰ ਬਹੁਤ ਪਿਆਰੀ ਆ, ਠੀਕ ਹੈ। ਤੇ ਅਗਲਾ ਕਲਰ ਆ ਗਿਆ ਇਹਦੇ ਵਿੱਚ off white colour. Off white colour ਦੀ ਮੇਰੇ ਕੋਲ ਹੈਗੀ ਆ, ਮੈਂ ਪਹਿਲਾਂ ਵੀ ਵੇਅਰ ਕਰਦੀ, ਮੇਰੇ ਕੋਲ ਦੋ ਤਿੰਨ ਪੀਸ ਹੈਗੇ ਨੇ ਆਫ ਵਾਈਟ। ਤੇ ਇਹ ਲਓ, ਜ਼ਿਆਦਾ ਸ਼ਾਰਟ ਨਹੀਂ ਹੈ, ਹਾਂ ਜੇ ਕੋਈ ਲੰਬਾ ਹੋਏਗਾ ਤੇ ਉਹਨੂੰ ਤੇ ਸ਼ਾਰਟ ਲੱਗੇਗੀ, ਬਾਕੀ ਮੇਰੀ ਵੇਸਟ ਤੱਕ ਆ ਰਹੀ ਆ, ਤੁਸੀਂ ਦੇਖ ਸਕਦੇ ਜੇ ਇੱਥੋਂ ਤੱਕ, ਠੀਕ ਹੈ। ਤੇ ਇਸ ਤਰ੍ਹਾਂ ਇਹ ਆਏਗੀ, ਇਹ ਪੇਟ ਕਵਰ ਕਰੇਗੀ, ਓਕੇ। ਤੇ ਬਹੁਤ ਹੀ ਸੋਹਣੀ ਨਿੱਘੀ ਹੈ। ਹੁਣ ਦੱਸ ਦਿੰਨੇ ਤੁਹਾਨੂੰ ਇਹਦਾ ਪ੍ਰਾਈਸ। ਲਓ ਜੀ, ਪ੍ਰਾਈਸ ਲੱਗੇਗਾ ਜੀ ਇਹਦਾ ਤੁਹਾਨੂੰ, ਇੱਕ ਮਿੰਟ, ਇੱਥੇ ਵੀ ਲੱਗਿਆ ਹੋਣਾ, ਸਾਢੇ ਸੱਤ ਸੌ, ਸਾਢੇ ਸੱਤ ਸੌ ਇਹਦਾ ਪ੍ਰਾਈਸ ਲੱਗੇਗਾ ਵਿਦ ਸ਼ਿਪਿੰਗ ਦਾ, ਠੀਕ ਹੈ। ਸ਼ਿਪਿੰਗ ਵਿੱਚੇ ਪਾ ਕੇ ਸਾਢੇ ਸੱਤ ਸੌ ਪ੍ਰਾਈਸ ਲੱਗੇਗਾ। ਅਗਰ ਤੁਸੀਂ ਸ਼ਾਪ ਤੇ ਆ ਕੇ ਲੈ ਕੇ ਜਾਂਦੇ ਹੋ ਤੇ ਤੁਹਾਨੂੰ ਓਨਲੀ ਸੱਤ ਸੌ ਰੁਪਏ ਚ ਮਿਲ ਜਾਏਗੀ। ਬਾਕੀ ਪੀਸ ਬਹੁਤ ਸੋਹਣਾ, ਉਹੀ ਪੀਸ ਨੇ ਜਿਹੜੇ ਤੁਹਾਨੂੰ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਚ ਮਿਲਣਗੇ ਕਿਸੇ ਵੱਡੀਆਂ ਸ਼ਾਪ ਤੋਂ, ਮਾਲਸ ਤੋਂ, ਠੀਕ ਹੈ, ਸ਼ੋਰੂਮ ਤੋਂ, ਬਟ ਉਹੀ ਪੀਸ ਨੇ, ਉਹੀ ਕੁਆਲਿਟੀ ਹੈ, ਪ੍ਰਾਈਸ ਤੁਹਾਨੂੰ ਲੈਸ ਚ ਦੇ ਰਹੇ ਆ। ਦੇਖੋ ਕਿੰਨੇ ਸੋਹਣੇ ਪੀਸ ਨੇ, ਓਕੇ। ਤੇ ਜਿਹਨੂੰ ਮਰਜ਼ੀ ਇਹ ਆ ਜਾਏਗਾ, ਬਹੁਤ ਸੋਹਣਾ ਜਿਹਾ ਪੀਸ ਹੈ। ਤੇ ਹੁਣ ਤੁਸੀਂ ਕਰਨਾ ਕੀ, ਸਕਰੀਨਸ਼ਾਟ ਲੈਣਾ, ਸਾਡੇ WhatsApp number ਤੇ ਭੇਜਣਾ। ਇਹਦੇ ਵਿੱਚ ਤਿੰਨ ਕਲਰ ਮਿਲਣਗੇ। ਨੈਕਸਟ ਆਈਟਮ ਮੈਂ ਤੁਹਾਨੂੰ ਦਿਖਾਉਣੀ ਹੈ, ਇਹਨੂੰ ਉਤਾਰ ਲਾਂ।
ਹਾਂਜੀ, ਨੈਕਸਟ ਆਏਗੀ ਜੀ ਇਹ ਵਾਲੀ ਕੋਟੀ, ਫੈਦਰ ਦੀ ਕੋਟੀ ਆਏਗੀ, ਫੁੱਲ ਸਲੀਵ ਔਰ ਬੈਨ ਗਲੇ ਵਾਲੀ, ਬਟਨ ਲੱਗੇ ਹੋਏ ਨੇ। ਬਹੁਤ ਸੋਹਣੀ ਨਿੱਘੀ ਨਿੱਘੀ ਕੂਲ ਕੂਲ ਕੋਟੀ, ਨਿੱਘੀ ਕੂਲ ਨਿੱਘੀ ਵਾਰਮ ਕੋਟੀ ਆਏਗੀ। ਪਾਕਟ ਵੀ ਮਿਲੇਗੀ ਤੁਹਾਨੂੰ, ਸਾਈਡ ਪਾਕਟ। ਬਾਜੂ ਵਗੈਰਾ ਦੀ ਲੈਂਥ ਦਾ ਕੋਈ ਇਸ਼ੂ ਨਹੀਂ ਹੋਏਗਾ। ਕਲਰ ਬਹੁਤ ਸੋਹਣਾ ਪਿਸਤਾ ਗ੍ਰੀਨ ਕਲਰ ਆ। ਹੈਲੋ ਜੀ, ਔਰ ਸਾਈਜ਼ ਫ੍ਰੀ ਆਉਣਗੇ, ਇਹਨਾਂ ਦਾ ਕੋਈ ਸਾਈਜ਼ ਨਹੀਂ ਹੈ, ਫ੍ਰੀ ਸਾਈਜ਼ ਹੈ। ਜਿਸ ਤਰ੍ਹਾਂ ਮੇਰੇ ਵਰਗੇ ਨੂੰ, ਥੋੜਾ ਜਿਹਾ ਮੇਰੇ ਤੋਂ ਮੋਟਾ ਹੋਏਗਾ, ਉਹਨੂੰ ਵੀ ਆ ਜਾਏਗਾ। ਹੈਲੋ, ਇਹ ਪੀਸ ਆ, ਠੀਕ ਹੈ। ਹੁਣ ਮੈਂ ਸਾਰੇ ਪੀਸ ਅੱਜ ਮੈਂ ਸ਼ਾਪ ਤੇ ਨਹੀਂ, ਇਸ ਕਰਕੇ ਵੇਅਰ ਨਹੀਂ ਕਰਕੇ ਦਿਖਾ ਸਕਦੀ, ਬਟ ਬਹੁਤ ਸੋਹਣਾ ਪੀਸ ਹੈ ਔਰ ਮੈਨੂੰ ਆਰਾਮ ਨਾਲ ਆ ਜਾਏਗਾ। ਮੇਰੇ ਤੋਂ ਥੋੜਾ ਜਿਹਾ ਕੋਈ ਹੈਵੀ ਹੋਏਗਾ, ਉਹਨੂੰ ਵੀ ਆ ਜਾਏਗਾ। ਤੇ ਇਹਦੇ ਵਿੱਚ ਤੁਹਾਨੂੰ ਮਿਲਣਗੇ ਦੋ ਕਲਰ। ਹੈਲੋ ਜੀ, ਇੱਕ ਕਲਰ ਪਿੰਕ ਆ ਗਿਆ, ਹੈਲੋ, ਠੀਕ ਹੈ, ਤੇ ਇੱਕ ਕਲਰ ਆ ਗਿਆ ਇਹ ਵਾਲਾ। ਫ੍ਰੀ ਸਾਈਜ਼ ਆ, ਮੇਰੇ ਸਾਈਜ਼ ਨੂੰ ਤਾਂ ਡੈਫੀਨਿਟਲੀ ਆਏਗਾ ਹੀ ਆਏਗਾ। ਤੇ ਇਹਦਾ ਪ੍ਰਾਈਸ ਲੱਗੇਗਾ ਜੀ ਤੁਹਾਨੂੰ ਸਾਢੇ ਪੰਜ ਸੌ, ਓਨਲੀ ਸਾਢੇ ਪੰਜ ਸੌ ਇਹ ਵਾਲੇ ਪੀਸ ਦਾ ਪ੍ਰਾਈਸ ਲੱਗੇਗਾ, ਠੀਕ ਹੈ। ਦੋ ਕਲਰ ਅਵੇਲੇਬਲ ਨੇ ਇਹਦੇ ਵਿੱਚ ਤੇ ਸਾਢੇ ਪੰਜ ਸੌ ਪ੍ਰਾਈਸ ਲੱਗੇਗਾ, ਠੀਕ ਹੈ। ਹੈਲੋ ਜੀ, ਹੁਣ ਨੈਕਸਟ ਤੁਹਾਨੂੰ ਮੈਂ ਦਿਖਾਉਣੀ ਆ। ਲਓ ਜੀ, ਇਹ ਆ ਗਈ ਆਪਣੀ ਹਾਫ ਬਾਜੂ ਜੈਕਟ। ਬਹੁਤ ਡਿਮਾਂਡ ਸੀਗੀ ਮੇਰੀਆਂ ਆਂਟੀਆਂ ਦੀ ਤੇ ਮੈਨੂੰ ਮਤਲਬ ਇੰਨੇ ਕੁ ਮੈਸੇਜ ਆਏ ਉਹ ਦੋ ਕੋਟੀਆਂ ਦੀ ਜਿਹੜੀ ਮੈਂ ਪਾਈ ਸੀ ਸ਼ਾਰਟ ਵੀਡੀਓ, ਉਹਦੇ ਤੋਂ ਹੀ ਇੰਨੇ ਜ਼ਿਆਦਾ ਮੈਸੇਜ ਆਏ ਕਿ ਮੈਂ ਕਿਹਾ ਮੇਰੇ ਕੋਲ ਜੋ ਹੈ ਕਾਫੀ ਸਾਰੀ ਕਲੈਕਸ਼ਨ ਆ, ਇਹਨਾਂ ਦੇ ਵਿੱਚ ਵੀ ਕਲਰ ਤੁਹਾਨੂੰ ਹੋਰ ਮਿਲ ਜਾਣਗੇ, ਬਟ ਇੱਥੇ ਘਰੇ ਇੰਨਾ ਸਮਾਨ ਹੈ ਨਹੀਂ ਆ, ਉੱਥੇ ਰੱਖਿਆ ਹੋਇਆ ਸ਼ਾਪ ਤੇ, ਕੁਝ ਇੱਥੇ ਪਿਆ ਹੈ, ਕਿਉਂਕਿ ਸਮਾਨ ਦੀ ਪ੍ਰੋਬਲਮ ਬਹੁਤ ਆਉਂਦੀ ਹੈ ਜਗ੍ਹਾ ਦੀ ਰੱਖਣ ਦੀ। ਤੇ ਥੋੜਾ ਸਮਾਨ ਫਿਰ ਮੈਂ ਘਰੇ ਲੈ ਕੇ ਆਈ ਸੀ ਤੇ ਵੀਡੀਓ ਬਣਾਉਣ ਵਾਸਤੇ। ਹਲੋ, ਇਹ ਆ ਗਈ ਹਾਫ ਜੈਕਟ, ਠੀਕ ਹੈ। ਇਹਦਾ ਸਾਈਜ਼ ਆਊਗਾ ਥ੍ਰੀ ਐਕਸਲ। ਵੈਸੇ ਇਹਦਾ ਸਾਈਜ਼ ਲਿਖਿਆ ਨਹੀਂ ਕੋਈ ਹੋਇਆ, ਫ੍ਰੀ ਸਾਈਜ਼ ਆ, ਬਟ ਇਹ ਕਾਫੀ ਖੁੱਲਾ ਡੁੱਲਾ ਸਾਈਜ਼ ਆ, ਬਹੁਤ ਜ਼ਿਆਦਾ ਮੋਟੇ ਬੰਦੇ ਨੂੰ ਨਹੀਂ ਆਏਗਾ। ਡਬਲ ਐਕਸਲ, ਥ੍ਰੀ ਐਕਸਲ ਵਾਲੇ ਨੂੰ ਓਕੇ ਆ ਜਾਏਗਾ। ਇਹਦੀ ਲੈਂਥ ਵੀ ਠੀਕ ਆ, ਹੈਲੋ ਦੇਖੋ, ਠੀਕ ਹੈ, ਲੈਂਥ ਵੀ ਠੀਕ ਆ ਔਰ ਫਿਟਿੰਗ ਵੀ ਠੀਕ ਆਏਗੀ। ਔਰ ਇਹਨੂੰ ਪਾਕਟ ਵੀ ਲੱਗੀਆਂ ਹੋਈਆਂ ਨੇ, ਠੀਕ ਹੈ, ਇਹਨੂੰ ਪਾਕਟ ਵੀ ਲੱਗੀਆਂ ਹੋਈਆਂ, ਦੋ ਪਾਕਟ ਮਿਲਣਗੀਆਂ ਔਰ ਫੈਬਰਿਕ ਵੀ ਸੋ ਗੁੱਡ ਆ। ਓਕੇ, ਇਹਦੇ ਤੁਹਾਨੂੰ ਕਲਰ ਦਿਖਾ ਦਿੰਨੀ ਆ ਔਰ ਪ੍ਰਾਈਸ ਲੱਗੇਗਾ ਜੀ ਇਹਦਾ ਸਾਢੇ ਛੇ ਸੌ, ਸਾਢੇ ਛੇ ਸੌ ਇਹਦਾ ਪ੍ਰਾਈਸ ਲੱਗੇਗਾ। ਫੈਬਰਿਕ ਸੋ ਗੁੱਡ ਆ, ਕਲਰ ਤਿੰਨ ਆਉਣਗੇ। ਇਹ ਵਾਲਾ ਨਾ ਬਲੈਕ ਕਲਰ ਨਹੀਂ ਆ, ਗ੍ਰੇ ਕਲਰ ਆ ਜਾਂਦਾ ਨਾ ਜਿਹੜਾ ਸੀਮੈਂਟ ਗ੍ਰੇ ਕਲਰ, ਉਹ ਵਾਲਾ ਕਲਰ ਹੈ। ਔਰ ਇਹ ਆ ਗਿਆ ਆਫ ਵਾਈਟ ਕਲਰ, ਠੀਕ ਹੈ। ਪਾਕਟ ਇਹਦੇ ਵੀ ਮਿਲਣਗੀਆਂ। ਔਰ ਇਹ ਕਲਰ ਆ ਗਿਆ ਸਕਿਨ ਗੋਲਡਨ ਕਲਰ, ਠੀਕ ਹੈ। ਤਿੰਨੋਂ ਇੱਕੇ ਹੀ ਸਾਈਜ਼ ਆ, ਇੱਕੋ ਹੀ ਸਾਈਜ਼ ਆ ਤਿੰਨਾਂ ਦਾ, ਬਟ ਤੁਹਾਨੂੰ ਮਤਲਬ ਇਹ ਕਿ ਕਲਰ ਅਲੱਗ-ਅਲੱਗ ਮਿਲਣਗੇ ਤੇ ਇਹਨਾਂ ਦੇ ਉੱਪਰ ਬੁਣਤੀ ਦੇ ਡਿਜ਼ਾਈਨ ਅਲੱਗ-ਅਲੱਗ ਮਿਲਣਗੇ ਔਰ ਕਾਫੀ ਖੁੱਲੇ ਡੁੱਲੇ ਸਾਈਜ਼ ਹੈਗੇ ਆ, ਮਤਲਬ ਥ੍ਰੀ ਐਕਸਲ ਵਾਲੇ ਤੱਕ ਨੂੰ ਆ ਜਾਏਗਾ। ਬਾਕੀ ਤੁਸੀਂ ਆਪਣਾ ਮਾਪ ਵਗੈਰਾ ਦੱਸ ਕੇ ਵੀ ਲੈ ਸਕਦੇ ਹੋ। ਪ੍ਰਾਈਸ ਤੁਹਾਨੂੰ ਦੱਸ ਦਿੱਤਾ ਹੋਇਆ, ਸਾਢੇ ਛੇ ਸੌ ਲੱਗੇਗਾ, ਠੀਕ ਹੈ। ਨੈਕਸਟ ਆਈਟਮ ਬਹੁਤ ਪਿਆਰੀ ਜਿਹੀ ਆ ਤੇ ਇਹ ਤੁਹਾਨੂੰ ਮੈਂ ਵੇਅਰ ਕਰਕੇ ਤੇ ਦਿਖਾਉਂਗੀ, ਦੇਖੋ ਮੈਨੂੰ ਆਉਂਦੀ ਹੈ ਕਿ ਨਹੀਂ।
ਲਓ ਜੀ, ਇਹ ਸ਼ਾਰਟ ਸਕੀਵੀ ਆ ਬਟਨ ਵਾਲੀ, ਬਹੁਤ ਟ੍ਰੈਂਡ ਚ ਆ। ਜੀਨ ਨਾਲ ਵੇਅਰ ਕਰੋ, ਜਿਸ ਤਰ੍ਹਾਂ ਮਰਜ਼ੀ। ਜਿਹੜੀ ਮੈਂ ਪਹਿਲੇ ਵੀ ਪਾਈ ਹੋਈ ਸੀ ਨਾ ਰੈੱਡ ਕਲਰ ਦੀ, ਉਹ ਵੀ ਤੁਸੀਂ ਜੀਨ ਦੇ ਨਾਲ ਵੇਅਰ ਕਰ ਸਕਦੇ ਹੋ। ਹਾਂਜੀ, ਉਹ ਵੀ ਤੁਸੀਂ ਨਾ ਜੀਨ ਦੇ ਨਾਲ ਵੇਅਰ ਕਰ ਸਕਦੇ ਹੋ ਤੇ ਇਹ ਵੀ ਜਿਹੜੀਆਂ ਆਈਟਮ ਆ, ਤੁਸੀਂ ਨੀਚੋਂ ਦੀ ਕੋਈ ਵੀ ਇਨਰ ਵਗੈਰਾ ਵੇਅਰ ਕਰਕੇ ਜੀਨ ਦੇ ਨਾਲ ਵੇਅਰ ਕਰ। ਬਹੁਤ ਸੋਹਣਾ ਪੀਸ ਆ, ਵੇਅਰ ਕਰਕੇ ਦਿਖਾਣੀ ਆ ਮੈਂ। ਤੇ ਇਹਦੇ ਵਿੱਚ ਕਲਰ ਵੀ ਕਾਫੀ ਸਾਰੇ ਹੈਗੇ ਆ। ਓਕੇ, ਫਿਰ ਬਿਲਕੁਲ ਵੇਟ ਕਰੋ। ਲਓ ਜੀ, ਬਹੁਤ ਸੋਹਣੀ ਫਿਟਿੰਗ ਆਈ ਆ। ਮੇਰੇ ਵਾਲੇ ਸਾਈਜ਼ ਨੂੰ ਤੇ ਆਈ ਜਾਏਗੀ, ਥੋੜਾ ਜਿਹਾ ਕੋਈ ਖੁੱਲਾ ਵੀ ਹੋਏਗਾ ਸਾਈਜ਼ ਤੇ ਉਹਨੂੰ ਵੀ ਆ ਜਾਏਗੀ, ਕਿਉਂਕਿ ਸਟ੍ਰੈਚੇਬਲ ਹੁੰਦੀਆਂ ਨੇ। ਬਾਕੀ ਇਹ ਵੀ ਪੂਰੀ ਹਨਾ ਪੇਟ ਕਵਰ ਕਰ ਰਹੀ ਆ ਔਰ ਬਹੁਤ ਹੀ ਲਾਈਟ weight ਆ, ਬਹੁਤ ਲਾਈਟ weight ਔਰ ਇਹਦੀ ਬੁਣਤੀ ਬਹੁਤ ਪਿਆਰੀ ਹੈ। ਪੀਸ ਬਹੁਤ ਹੀ ਪਿਆਰਾ ਜਿਹਾ ਪੀਸ ਆਏ, ਠੀਕ ਹੈ। ਮੈਨੂੰ ਪਰਸਨਲੀ ਇੰਨਾ ਪਸੰਦ ਆਇਆ ਕਿ ਮੈਂ ਇਹਨੂੰ ਚੱਕ ਲਿਆ ਹੀ। ਇਹਦੇ ਫਰੰਟ ਬੈਕ ਦੋਨੋਂ ਸਾਈਡ ਤੁਹਾਨੂੰ ਡਿਜ਼ਾਈਨਿੰਗ ਮਿਲੂਗੀ ਔਰ ਇਹਦੇ ਕਾਫੀ ਸਾਰੇ ਕਲਰ ਆਏ ਨੇ। ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ। ਕਲਰ ਆ ਗਿਆ ਇਹ ਵਾਲਾ, ਤੁਹਾਨੂੰ ਬਰਾਊਨ ਜਿਹਾ ਕਲਰ ਮਿਲੂਗਾ, ਠੀਕ ਹੈ। ਹੈਲੋ, ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੀ। ਵੇਖਣ ਨੂੰ ਹੈ ਕਿ ਤੁਸੀਂ ਆਪਣਾ ਤੇਰਾਂ ਚੌਦਾਂ ਸਾਲ ਦਾ ਬੱਚਾ ਉਹਦੇ ਵਾਸਤੇ ਵੀ ਲੈ ਸਕਦੇ ਹੋ। ਤੇ ਮਤਲਬ ਜੇ ਮੈਨੂੰ ਸਾਈਜ਼ ਮੇਰਾ ਐਕਸਲ ਸਾਈਜ਼ ਆ ਔਰ ਮੈਨੂੰ ਵੀ ਆਰਾਮ ਨਾਲ ਆ ਰਹੀ ਹੈ। ਦੇਖੋ, ਮੈਂ ਤੁਹਾਨੂੰ ਦਿਖਾ ਦਿੰਦੀ ਆ। ਲਓ ਜੀ, ਹੁਣ ਇੱਥੋਂ ਨਾ ਸਪੇਸ ਹੀ ਇੰਨੀ ਕਾ ਕਿ ਮੈਂ ਪਿੱਛੇ ਨਹੀਂ ਹੋ ਸਕਦੀ ਜ਼ਿਆਦਾ। ਆ ਲਓ, ਬਹੁਤ ਵਧੀਆ ਆ ਰਹੀ ਹੈ ਮੈਨੂੰ ਵੀ, ਠੀਕ ਹੈ। ਪਾਕਟ ਨਹੀਂ ਹੈਗੀ ਮੈਨੂੰ ਲੱਗਦਾ ਇਹਦੇ, ਨਹੀਂ ਹੈਗੀ ਪਾਕਟ, ਬਟ ਬਹੁਤ ਸੋਹਣੇ ਜੇ ਮੈਨੂੰ ਪੀਸ ਲੱਗੇ ਸੀਗੇ ਤੇ ਬਹੁਤ ਹੀ ਲਾਈਟ weight ਤੇ ਬਹੁਤ ਸੋਹਣੇ ਆ, ਠੀਕ ਹੈ। ਕਲਰ ਆ ਗਿਆ ਇਹ ਵਾਲਾ। ਫਿਰ ਮੈਂ ਤੁਹਾਨੂੰ ਨੈਕਸਟ ਕਲਰ ਦਿਖਾ ਦਿੰਨੀ ਆ। ਗ੍ਰੀਨ ਕਲਰ ਆ ਗਿਆ। ਸਕਰੀਨਸ਼ਾਟ ਲੈ ਕੇ ਤੁਸੀਂ ਭੇਜੀ ਜਾਣਾ ਹੈ ਬਸ। ਲਾਈਟ ਜਿਹਾ ਮਾਊਸ ਕਲਰ ਆ ਗਿਆ, ਠੀਕ ਹੈ। ਆਪਣੇ ਬੱਚਿਆਂ ਵਾਸਤੇ, ਆਪਣੇ ਵਾਸਤੇ, ਜਿਹਦੇ ਵਾਸਤੇ ਵੀ ਲੈਣਾ ਤੁਸੀਂ ਲੈ ਸਕਦੇ ਹੋ। ਮੈਰੂਨ ਕਲਰ ਆ ਗਿਆ, ਥੋੜੀ ਜਿਹੀ ਡਸਕੀ ਟੋਨ ਆ, ਮੈਰੂਨ ਕਲਰ। ਅਸਮਾਨੀ ਗ੍ਰੇ ਕਲਰ। ਔਰ ਨੇੜੇ ਨੇੜੇ ਤੋਂ ਦੇਖੋ ਤੁਸੀਂ, ਬੁਣਤੀ ਵਗੈਰਾ ਬਹੁਤ ਸੋਹਣੀ ਬਣੀ ਹੋਈ ਆ। ਤੇ ਫਿਰ ਵੀ ਮੈਨੂੰ ਲੱਗਦਾ ਇਹਨਾਂ ਦੇ ਨਾ ਪ੍ਰਾਈਸ, ਜਦੋਂ ਆਪਾਂ ਰੈਡੀਮੇਡ ਚੀਜ਼ ਲੈਂਦੇ ਆ ਤੇ ਪ੍ਰਾਈਸ ਥੋੜਾ ਆਪਾਂ ਨੂੰ ਠੀਕ ਠਾਕ ਮਿਲਦੇ ਆ। ਜਦੋਂ ਆਪਾਂ ਕੋਈ ਚੀਜ਼ ਨੂੰ ਬਣਵਾਉਂਦੇ ਆ, ਹੁਣ ਮੈਂ ਬਣਵਾ ਕੇ ਭੇਜੀਆਂ ਸੀ, ਉਹ ਥੋੜੀਆਂ ਮਹਿੰਗੀਆਂ ਪੈ ਜਾਂਦੀਆਂ। ਹੈਲੋ ਜੀ, ਔਰ ਇਹਨਾਂ ਦਾ ਤੁਹਾਨੂੰ ਮੈਂ ਪ੍ਰਾਈਸ ਨਹੀਂ ਦੱਸਿਆ। ਹਾਂਜੀ, ਪ੍ਰਾਈਸ ਵੀ ਦੱਸ ਦਿੰਦੀ ਆ। ਇਹਦਾ ਪ੍ਰਾਈਸ ਵੀ ਤੁਹਾਨੂੰ ਲੱਗੇਗਾ ਜੀ ਸਾਢੇ ਛੇ ਸੌ, ਸਾਢੇ ਛੇ ਸੌ ਇਹਦਾ ਪ੍ਰਾਈਸ ਲੱਗੇਗਾ। ਮੈਰੂਨ ਕਲਰ, ਮੈਰੂਨ ਵਾਈਨ ਜਿਹਾ ਕਲਰ, ਬਹੁਤ ਸੋਹਣਾ ਤੇ ਸਾਰਿਆਂ ਦਾ ਫੇਵਰੇਟ ਕਲਰ ਬਲੈਕ ਕਲਰ, ਠੀਕ ਹੈ। ਔਰ ਬਹੁਤ ਸੋਹਣੇ, ਮੈਨੂੰ ਲੱਗਦਾ ਇਹਨਾਂ ਦੇ ਉੱਤੇ ਬੁਰ ਬਾਰ ਦਾ ਕੋਈ ਹੋਏਗਾ ਨਹੀਂ, ਇਸ਼ੂ ਨਹੀਂ ਹੋਏਗਾ। ਬਾਕੀ ਬੁਰ ਦੀ ਦੇਖੋ ਆਪਾਂ ਕਿਸੇ ਦੀ ਗਾਰੰਟੀ ਨਹੀਂ ਦਿੰਦੇ, ਬਟ ਜਿਹੜੀ ਇਹ ਵੂਲ ਆਉਣ ਲੱਗ ਪਈ ਹੈ, ਮੈਨੂੰ ਨਹੀਂ ਲੱਗਦਾ ਇਹਦੇ ਤੇ ਬੁਰ ਆਏਗੀ। ਔਰ ਸਟੈਚ ਦੇਖ ਸਕਦੇ ਹੋ, ਦੋਨੋਂ ਸਾਈਡ ਸਟੈਚ ਆ, ਬਹੁਤ ਸੋਹਣੇ ਪੀਸ ਆ। ਸਾਢੇ ਛੇ ਸੌ ਦੇ ਇਹ ਵਾਲੇ ਪੀਸ ਆ, ਠੀਕ ਹੈ। ਤੇ ਇਹ ਵਾਲੇ ਪੀਸ ਵੀ ਹੈ ਨਾ, ਮੈਂ ਤੁਹਾਨੂੰ ਸਾਢੇ ਛੇ ਸੌ ਦਾ ਹੀ ਦੱਸਿਆ, ਤੇ ਇਹ ਸਾਢੇ ਪੰਜ ਸੌ ਦਾ। ਔਰ ਇੱਕ ਲਾਸਟ ਪੀਸ ਜਿਹੜੀ ਆਪਾਂ ਮਤਲਬ ਫਸਟ ਜਿਹੜੀ ਸਕੀਵੀ ਦਿਖਾਈ ਸੀ, ਉਹ ਸਾਢੇ ਸੱਤ ਸੌ ਦੀ ਹੈ, ਹਨਾ। ਤੇ ਸਾਰੇ ਪੀਸ ਬਹੁਤ ਸੋਹਣੇ ਨੇ। ਤੁਸੀਂ ਹੁਣ ਕਰਨਾ ਕੀ ਹੈ, ਤੁਸੀਂ ਲੈਣਾ, ਇੱਕ ਸਕਰੀਨਸ਼ਾਟ ਭੇਜਣਾ ਸਾਡੇ WhatsApp number ਤੇ, ਆਪਣੇ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣੇ। Thank you, ਧੰਨਵਾਦ।